ਆਹ ਵੀਡੀਓ ਇੱਕ ਵਾਰੀ ਨਾ ਧਿਆਨ ਨਾਲ ਸੁਣਿਓ, ਬਹੁਤ ਸੋਹਣੀ ਵੀਡੀਓ ਆ।
ਆਹ ਆਹ ਇੱਥੇ ਆ ਹਾਂ ਪ੍ਰਧਾਨ ਸਾਹਿਬ ਆ ਨਿਕਲਿਆ ਮੇਰੇ ਬੰਦੇ ਨੂੰ ਟੀਵੀ
ਐਂਡ ਤੱਕ ਸੁਣਿਓ ਇਹਨੂੰ।
ਡਾਕਟਰ ਜੋ ਇਹਨਾਂ ਨੂੰ ਨਿਕਲਿਆ ਦੇ ਯਾਰ ਇਹਨਾਂ ਦਾ।
ਉਹ ਪ੍ਰਧਾਨ ਜੀ ਇਹ ਤਾਂ ਕਮਲੇ ਨੇ
ਇਹਨਾਂ ਨੂੰ ਨਾ ਰਿਪੋਰਟ 'ਚ ਟੀਵੀ ਆਈ ਆ।
ਆ ਦੇਖ ਲਓ ਮੰਨ ਗਿਆ ਨਾ ਹੁਣ ਇਹਨੂੰ ਕੋਈ ਨਿਕਲਿਆ ਤਾਂ ਫਿਰ ਦੇਵੇ ਮੇਰੇ ਬੰਦੇ ਨੂੰ ਨਿਕਲਿਆ ਉਹਨੂੰ ਦੇ
ਅਸੀਂ ਤਾਂ 55 ਇੰਚੀ ਲੈਣੀ ਆ।
ਬੇ ਤੂੰ 55 ਜੀ ਸਿਰ ਚ ਮਾਰਨੀ ਆ ਆਪਾਂ ਉਹ ਲੈਣੀ ਜਿਹੜੀ ਕੰਧ ਤੇ ਲੱਗੀ ਹੁੰਦੀ ਆ ਉਹ ਚ ਬੰਦੇ ਸਾਰੇ ਸਾਫ਼ ਦਿੰਦੇ ਆ
ਉਹੀ ਲੈਣੀ ਆ ਬਈ।
ਜੋ ਵੀ ਇਹਨਾਂ ਦਾ ਨਿਕਲਿਆ ਇਹਨਾਂ ਨੂੰ ਫਟਾਫਟ ਦੇ, ਠੀਕ ਹੈ। ਮੈਂ ਵੋਟਾਂ ਵੇਲੇ ਇਹਨਾਂ ਨੂੰ ਵਾਅਦਾ ਕੀਤਾ ਸੀਗਾ ਜੀ, ਜੋ ਵੀ ਤੁਹਾਡਾ ਕੰਮ ਹੋਊਗਾ ਮੈਂ ਮੂਹਰੇ ਹੋ ਕੇ ਕਰਾਊਂਗਾ। ਤੇ ਮੈਂ ਹੁਣ ਜਾਣਾ ਉਹਦਾ ਉਦਘਾਟਨ ਕਰਨਾ ਆਪਣਾ ਟਰਾਂਸਫਾਰਮਰ ਦਾ, ਠੀਕ ਹੈ। ਇੰਸਪੈਕਟਰ ਫਟਾਫਟ ਨਿਬੇੜ ਦੀ ਇਹਨਾਂ ਦਾ, ਠੀਕ ਹੈ।
ਠੀਕ ਹੈ ਜੀ।
ਕਰ ਮੈਂ ਚੱਲਿਆ।
ਓਏ ਡਾਕਟਰਾ, ਇਹ ਤੋਂ ਪਹਿਲਾਂ ਤੇਰੀ ਖਬਰ ਟੀਵੀ ਤੇ ਆ ਜੇ, ਚੁੱਪ ਕਰਕੇ ਨਾ ਟੀਵੀ ਦੇ ਦੇ।
ਇੰਸਪੈਕਟਰ ਸਾਹਿਬ ਤੁਸੀਂ ਜਰਾ ਇੱਧਰ ਨੂੰ ਆਓ, ਮੈਂ ਸਮਝਾਉਣਾ।
ਹਾਂ ਦੱਸ।
ਆਹ ਫੜੋ 500 ਰੁਪਈਆ। ਉਹ ਇਹਨਾਂ ਨੂੰ ਤਾਂ ਬਿਮਾਰੀ ਨਿਕਲੀ ਹੈ ਟੀਵੀ।
ਉਹ ਮੈਨੂੰ ਸਾਰਾ ਪਤਾ ਬਿਮਾਰੀ ਨਿਕਲੀ ਆ, ਪਰ ਚੱਕਰ ਇਹ ਆ ਮੈਂ ਇਹਨਾਂ ਤੋਂ ਵੀ ਪੈਸੇ ਖਾਦੇ ਆ। ਮਾੜਾ ਮੋਟਾ ਛੋਟਾ ਮੋਟਾ ਕਰ ਦੇ ਕੁਛ।
ਦੁਬਾਰੇ ਕੱਢਣਾ ਪੈਣਾ ਫਿਰ।
ਕੱਢ ਦੇ ਕੱਢ ਦੇ।
ਅੱਜ ਫਿਰ ਮੈਂ ਦੁਬਾਰੇ ਚੈੱਕ ਕਰਦਾ।
ਹਾਂ।
ਉਹ ਤੁਹਾਨੂੰ ਕੁੜੀ ਨੇ ਗਲਤ ਦੱਸਤਾ, ਇਹਨਾਂ ਟੀਵੀ ਨਹੀਂ, ਇਹਨਾਂ ਦਾ ਸ਼ੂਗਰ ਨਿਕਲੀ ਹੈ।
ਹਾਂ ਹਾਂ।
ਸ਼ੂਗਰ ਅੱਛਾ ਲਓ ਫਿਰ ਭਾਈ ਇਹਦੇ ਚ ਪਾ ਦੋ ਸਾਡੀ ਖੰਡ।
ਬੇ ਖੰਡ ਖੰਡ ਹਾਂ ਪਾ ਦੋ।